Fategarh Chhanna ਦਾ ਇੱਕ ਅਜਿਹਾ ਪਰਿਵਾਰ ਜੋ ਅੱਜ ਰੋਟੀ ਨੂੰ ਤਰਸ ਰਿਹਾ ਹੈ, ਕਿਉਂਕਿ ਘਰ ਦੇ ਵਿੱਚ ਕਮਾਉਣ ਵਾਲਾ ਨੌਜਵਾਨ, ਉਹਨਾਂ ਦਾ ਪੁੱਤ ਜਿਹੜਾ ਹੈ, ਪਿਛਲੇ 2 ਮਹੀਨਿਆਂ ਤੋਂ ਮੰਜੇ ਦੇ ਉੱਤੇ ਪਿਆ ਹੋਇਆ ਹੈ ਤੇ ਜ਼ਿੰਦਗੀ ਤੇ ਮੌਤ ਦੀ ਲੜਾਈ ਉਹ ਲੜ ਰਿਹਾ ਹੈ। ਪਰਿਵਾਰਕ ਮੈਂਬਰਾਂ ਦੇ ਅੱਖਾਂ ਦੇ ਵਿੱਚ ਹੰਝੂ ਨੇ ਅਤੇ ਰੋ ਰੋ ਕੇ ਸਮਾਜ ਸੇਵੀਆਂ ਨੂੰ ਮਦਦ ਦੀ ਗੁਹਾਰ ਲਗਾ ਰਹੇ ਨੇ। ਉਹਨਾਂ ਦਾ ਕਹਿਣਾ ਕਿ ਸਾਡਾ ਮੁੰਡਾ ਕੰਮ ਕਰਦਾ ਸੀ, ਇੱਕ ਦਿਨ ਅਚਾਨਕ ਫੋਨ ਆਇਆ ਕਿ ਉਸ ਦਾ ਐਕਸੀਡੈਂਟ ਹੋ ਗਿਆ ਤੇ ਜਦੋਂ ਦਾ ਵੇਖਿਆ ਤਾਂ ਡਾਕਟਰ ਨੇ ਕਿਹਾ ਕਿ ਇਸ ਦਾ ਸਿਰ ਦਾ ਆਪਰੇਸ਼ਨ ਕਰਨਾ ਪਵੇਗਾ। ਆਪਰੇਸ਼ਨ ਵੀ ਹੋ ਗਿਆ ਹੈ, ਪਰ 2 ਮਹੀਨਿਆਂ ਤੋਂ ਸਾਡੇ ਪੁੱਤ ਨੇ ਜਿਹੜਾ ਹੈ ਕਦੇ ਵੀ ਹਾਂ ਹੁਣ ਤੱਕ ਨਹੀਂ ਕੀਤੀ। ਇਹ ਸਾਡੇ ਕੰਨ ਤਰਸ ਗਏ ਨੇ ਸਾਡੇ ਪੁੱਤ ਦੀ ਆਵਾਜ਼ ਸੁਣਨ ਨੂੰ। ਘਰ ਦੇ ਹਾਲਾਤ ਅਜਿਹੇ ਨੇ ਕਿ ਜੇਕਰ ਮੀਂਹ ਪੈ ਜਾਵੇ ਤਾਂ ਅੰਦਰ ਬੈਠਣ ਜੋਗੇ ਵੀ ਨਹੀਂ, ਕਿਉਂਕਿ ਘਰ ਦੀਆਂ ਛੱਤਾਂ ਜਿਹੜੀਆਂ ਨੇ ਉਹ ਜਰ ਚੁੱਕੀਆਂ ਨੇ, ਕਦੇ ਵੀ ਢਹਿ ਹੋ ਸਕਦੀਆਂ ਨੇ। ਨਾ ਬਾਹਰ ਰਹਿਣ ਜੋਗੇ ਆ ਅਤੇ ਨਾ ਹੀ ਅੰਦਰ ਰਹਿਣ ਜੋਗੇ ਆ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਸਮਾਜ ਸੇਵੀ ਸਾਡੀ ਮਦਦ ਕਰ ਦੇਵੇ ਤਾਂ ਅਸੀਂ ਆਪਣੇ ਪੁੱਤ ਦੀ ਦਵਾਈ ਦਾ ਇੰਤਜ਼ਾਮ ਕਰ ਲਈਏ। ਕਈ ਵਾਰ ਅਜਿਹਾ ਹੁੰਦਾ ਹੈ ਕਿ ਸਵੇਰ ਦੀ ਰੋਟੀ ਤਾਂ ਖਾ ਲੈਂਦੇ ਆ, ਪਰ ਰਾਤ ਨੂੰ ਪਾਣੀ ਪੀ ਕੇ ਹੀ ਸੋ ਜਾਂਦੇ ਨੇ।
ਮਾੜਾ ਮੋਟਾ ਕੰਮਕਾਰ ਕਰਕੇ ਸਾਨੂੰ ਸਾਰਾ ਕੁਝ ਵਿਚਾਰਾ ਇਹੀ ਕਰ ਦਿੰਦਾ ਸੀ। ਹੁਣ ਜਿੱਦਾਂ ਦਾ ਡਿੱਗਿਆ ਪਿਆ ਹੈ, ਇਹ ਤਾਂ ਕੀ ਕਰੂਗਾ ਵਿਚਾਰਾ, ਹੁਣ ਆ ਪਿਆ ਹੈਗਾ ਆਰਾਮ ਨਾਲ। ਉਹ ਸਾਡਾ ਬੁਰਾ ਹਾਲ ਆ, ਹੁਣ ਸਾਡਾ ਸਾਰਾ ਕੰਮਕਾਰ ਠੱਪ ਹੈ। ਇਹਦੇ ਮਾੜਾ ਮੋਟਾ ਫਿਰਦੇ ਹੁਣ ਜਿੰਨਾ ਕੁ ਉੱਠਿਆ ਜਾਂਦਾ, ਉੱਠਿਆ ਵੀ ਨਹੀਂ ਜਾਂਦਾ, ਸਾਰਾ ਇੰਨਾ ਖਿਆਈ ਹੋਈ ਪਈ ਹੈ, ਤੁਰਿਆ ਨਹੀਂ ਜਾਂਦਾ, ਬਹੁਤ ਬਹੁਤ ਬੁਰਾ ਹਾਲ ਹੈ। ਸੰਗਤ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਹਾਂ, ਇਹੀ ਅਪੀਲ ਕਰਦੇ ਹਾਂ, ਮਹਾਰਾਜ ਕਿਰਪਾ ਕਰਦੇ, ਤੁਹਾਡੇ ਤੇ ਵੀ ਕਰੇ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ। ਸੰਗਤ ਨੂੰ ਦਾਨ ਕਰਨ ਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਤਾਂ ਹੀ ਇਹ ਦਾਨ ਕਰ ਸਕਦਾ ਬੰਦਾ, ਨਹੀਂ ਤਾਂ ਦਾਨ ਵੀ ਨਹੀਂ ਕਰ ਸਕਦਾ। ਪਾਣੀ ਦਾ ਤਾਂ ਸਾਨੂੰ ਤਾਂ ਜੀ ਐਕਸੀਡੈਂਟ ਦਾ ਕਹਿ ਕੇ ਸਾਨੂੰ ਬੁਲਾਇਆ ਗਿਆ ਹਸਪਤਾਲ 'ਚ ਧੂਰੀ 'ਚ। ਧੂਰੀ ਤੋਂ ਕਹਿੰਦੇ ਵੀ ਇਹ ਉੱਥੇ ਰੇਹੜੀ ਜਿਹੀ ਤੇ ਪਾ ਰੱਖਿਆ ਤੇ ਐਵੇਂ ਜਿਵੇਂ ਐਂਬੂਲੈਂਸ ਅਸੀਂ ਬੁਲਾਈ, ਅਸੀਂ ਬੁਲਾ ਕੇ ਸੰਗਰੂਰ ਲੈ ਗਏ ਜੀ। ਸੰਗਰੂਰ ਲਿਜਾ ਕੇ ਉਹਨਾਂ ਨੇ ਵੀ ਰੇਹੜੀ ਤੇ ਪਾ ਕੇ ਅੰਦਰ ਨਹੀਂ ਵਾੜਿਆ, ਕੁਛ ਨਹੀਂ ਕਰਿਆ, ਕੋਈ ਟੀਕਾ ਟੱਲਾ ਕੁਛ ਨਹੀਂ ਲਾਇਆ। ਤੇ ਬਾਅਦ ਚ ਫਿਰ ਕਹਿੰਦੇ ਵੀ ਪਟਿਆਲੇ ਲੈ ਜਾਓ। ਮੈਂ ਵੀ ਆ ਮੈਂ ਪਟਿਆਲੇ ਜਾਂਦਾ ਤਾਂ ਮੈਂ ਮਰ ਜੂ, ਮੈਂ ਤਾਂ ਬਿਮਾਰ ਆ। ਤਿੰਨ ਦਾਖਲ ਕਰਾਤਾ ਜੀ ਉਮੀਦ ਚ। ਉੱਥੇ ਜੀ ਮਹੀਨਾ ਵਾਂਗੂ ਤਾਂ ਸਾਡਾ ਲੱਗ ਗਿਆ। ਉਹ ਤੋਂ ਬਾਅਦ ਆਪਰੇਸ਼ਨ ਹੋ ਕੇ ਉਰੇ ਆ ਗਿਆ। ਹੁਣ ਜਮੀ ਨਿਹਾਤ ਹੋਈ ਪਿਆ, ਜਮੀ ਬੁਰਾ ਹਾਲ ਆ। ਹੁਣ ਸਾਡੇ ਦਵਾਈ ਲਿਆਉਣ ਦਾ ਮੋਟਾ ਨਰੇਗਾ 'ਚ ਵਗ ਵੁਗ ਜਾਂਦਾ ਸੀ ਜਾਂ ਹੁਣ ਤਾਂ ਜਮੀ ਹਾਰ ਗਏ। ਹੁਣ ਤਾਂ ਜਾਈਏ ਕਿੱਧਰ, ਇਹ ਤਾਂ ਇਹਨੂੰ ਸਾਂਭੀਏ ਕਿ ਜਾਈਏ, ਕੀ ਕਰਾਂਗੇ। ਹੁਣ ਤਾਂ ਕੁਛ ਵੀ ਕਰਨ, ਹੁਣ ਤਾਂ ਮੈਂ ਤੋਂ ਕੁਛ ਕਈ ਵਾਰ ਗੁਰਦੁਆਰੇ ਮਾੜਾ ਮੋਟਾ ਜਾ ਆਉਂਦੇ ਤੇ ਜਦੋਂ ਇਹ ਦਾਖਲ ਸੀ ਉੱਥੇ ਵਗ ਜਾਂਦੇ ਤੇ ਹੁਣ ਤਾਂ ਬਸ ਹਾਲ ਬਹੁਤ ਜ਼ਿਆਦਾ ਮਾੜਾ, ਕੁਛ ਕਹਿ ਵੀ ਨਹੀਂ ਸਕਦੇ ਵੀ ਇਹ ਜੇ ਇੰਨਾ ਮਾੜਾ ਹਾਲ ਹੈ, ਬੜਾ ਬੁਰਾ ਹਾਲ ਹੈ।